ਤੇ ਹੜ੍ਹ ਆਇਆ ਤੇ ਉਹਦੇ ਕਾਰਨ ਹੀ ਸਾਡਾ ਨਾ ਸਾਰਾ ਮਕਾਨ ਬਹਿ ਗਿਆ। 3 ਕੁ ਮਹੀਨੇ ਹੋਏ ਆ ਤਿਆਰੀ ਕੀਤੇ ਦੇ। ਉਹ ਪੌੜੀ ਤੇ ਅੰਦਰ ਵੀ ਆ ਗਏ ਸਾਰੇ ਹੀ। ਬਾਥਰੂਮ, ਫਲੱਸ਼ ਦੇਖੋ, ਸਭ ਕੁਛ ਬਹਿ ਗਿਆ ਦਾ, ਅੰਦਰੋਂ ਵੀ ਫਰਸ਼ ਸਾਰੇ ਬਹਿ ਗਏ ਦੇ।
ਅੱਜ ਤੋਂ 2 ਸਾਲ ਪਹਿਲੇ ਮੈਂ ਮਕਾਨ ਬਣਾਇਆ ਸੀ, ਫਿਰ ਆਪਣੇ 3 ਮਹੀਨੇ ਪਹਿਲੇ ਮੈਂ ਤਿਆਰੀ ਕਰਾਈ ਸੀ ਤੇ ਪਾਣੀ ਪੈਣ ਕਾਰਨ, ਹੜ੍ਹਾਂ ਦਾ ਪਾਣੀ ਪੈਣ ਕਾਰਨ ਮੇਰੀਆਂ ਸਾਰੀਆਂ ਜਿਹੜੀਆਂ ਨੀਹਾਂ ਵਹਿ ਚੁੱਕੀਆਂ ਨੇ ਤੇ ਮੈਨੂੰ ਕਿਸੇ ਵੀ ਪ੍ਰਸ਼ਾਸਨ ਨਾਲੋਂ ਕੋਈ ਵੀ ਮਦਦ ਨਹੀਂ ਮਿਲੀ। ਹਾਂਜੀ, ਇਹ ਸਾਰੇ ਚੁੱਕੇ ਹੀ ਆਪਣੇ ਜਿਹੜਾ ਪਾਣੀ ਪਾਣੀ ਸੀ ਤੇ ਉਹ ਪਾਣੀ ਆਪਣੇ ਪੈਣ ਦੇ ਨਾਲ ਜਿਹੜੀਆਂ ਮੇਰੇ ਮਕਾਨ ਦੀਆਂ ਨੀਹਾਂ ਸਾਰੀਆਂ ਵਹਿ ਚੁੱਕੀਆਂ। ਹਾਂਜੀ, ਇਹ ਫਲੱਸ਼ ਬਾਥਰੂਮ ਸੀ, ਉਹ ਵੀ ਆਪਣੇ ਪਾੜ ਗਿਆ, ਪੌੜੀ ਪਾੜ ਗਈ। ਫਿਰ ਆਪਣੇ ਇਹ ਦੇਖੋ, ਆਪਣੇ ਸਾਰੇ ਆਪਣੇ ਦਰੇੜਾਂ ਦਰੇੜਾਂ ਆ ਗਈਆਂ, ਫਰਸ਼ ਜਿਹੜੇ ਨੇ ਉਹ ਵੀ ਵਹਿ ਗਏ ਨੇ। ਮੈਮ ਜੀ, ਮੇਰਾ ਨਾਮ ਜੀਆ ਲਾਲ ਹੈ, ਪਿੰਡ ਮੇਰਾ ਕੋਹਲੀਆਂ ਚਾੜਕ ਹੈਗਾ। ਸਮੱਸਿਆ ਇੱਦਾਂ ਹੈਗੀ ਆ ਵੀ ਅੱਜ ਤੋਂ 2 ਸਾਲ ਪਹਿਲੇ ਮੈਂ ਮਕਾਨ ਬਣਾਇਆ ਸੀ, ਫਿਰ ਆਪਣੇ 3 ਮਹੀਨੇ ਪਹਿਲੇ ਮੈਂ ਤਿਆਰੀ ਕਰਾਈ ਸੀ ਤੇ ਪਾਣੀ ਪੈਣ ਕਾਰਨ, ਹੜ੍ਹਾਂ ਦਾ ਪਾਣੀ ਪੈਣ ਕਾਰਨ ਮੇਰੀਆਂ ਸਾਰੀਆਂ ਜਿਹੜੀਆਂ ਨੀਹਾਂ ਵਹਿ ਚੁੱਕੀਆਂ ਨੇ ਤੇ ਮੈਨੂੰ ਕਿਸੇ ਵੀ ਪ੍ਰਸ਼ਾਸਨ ਨਾਲੋਂ ਕੋਈ ਵੀ ਮਦਦ ਨਹੀਂ ਮਿਲੀ। ਤੇ ਮੈਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦਾ ਕਿ ਮੈਨੂੰ ਮਦਦ ਮੇਰੀ ਜਿਹੜੀ ਹੈ ਕੀਤੀ ਜਾਵੇ। ਔਰ ਮੇਰਾ ਅੱਜ ਮੈਂ ਮਜ਼ਦੂਰੀ ਕਰਦਾ ਜੀ। ਹਾਂਜੀ। ਇੱਥੇ ਪਾਣੀ ਆਪਣੇ ਗਲੀ ਦੇ ਵਿੱਚੋਂ 3-3 ਫੁੱਟ ਜਿਹੜਾ ਲੰਘ ਗਿਆ ਜੀ। ਹਾਂਜੀ, ਇਹ ਸਾਰੇ ਚੁੱਕੇ ਹੀ ਆਪਣੇ ਜਿਹੜਾ ਪਾਣੀ ਪਾਣੀ ਸੀ ਤੇ ਉਹ ਪਾਣੀ ਆਪਣੇ ਪੈਣ ਦੇ ਨਾਲ ਜਿਹੜੀਆਂ ਮੇਰੇ ਮਕਾਨ ਦੀਆਂ ਨੀਹਾਂ ਸਾਰੀਆਂ ਵਹਿ ਚੁੱਕੀਆਂ। ਹਾਂਜੀ, ਇਹ ਫਲੱਸ਼ ਬਾਥਰੂਮ ਸੀ, ਉਹ ਵੀ ਆਪਣੇ ਪਾੜ ਗਿਆ, ਪੌੜੀ ਪਾੜ ਗਈ। ਫਿਰ ਆਪਣੇ ਇਹ ਦੇਖੋ, ਆਪਣੇ ਸਾਰੇ ਆਪਣੇ ਦਰੇੜਾਂ ਦਰੇੜਾਂ ਆ ਗਈਆਂ, ਫਰਸ਼ ਜਿਹੜੇ ਨੇ ਉਹ ਵੀ ਵਹਿ ਗਏ ਨੇ। ਤੇ ਮੇਰੀ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਹੈ ਕਿ ਮੇਰੀ ਜਿਹੜੀ ਮਦਦ ਕੀਤੀ ਜਾਵੇ। ਹਾਂ, ਅਸੀਂ ਉਹਨਾਂ ਕੋਲ ਦੋ ਵਾਰੀ ਗਏ ਹਾਂ, ਪਰ ਉਹ ਮੌਕਾ ਦੇਖਣ ਨਹੀਂ ਆਏ। ਜਿਹੜੇ ਸਰਪੰਚ ਸਾਹਿਬ ਕੋਲੋਂ।
ਕਿਹਨਾਂ ਕੋਲ ਗਏ ਤੁਸੀਂ ਦੋ ਵਾਰੀ?
ਉਹ ਆਪਣੇ ਮੌਕਾ ਦੇਖਣ ਨਹੀਂ ਆਏ। ਫਿਰ ਉਹਦੇ ਬਾਅਦ ਵਿੱਚ ਅਸੀਂ ਲੰਬੜਦਾਰ ਸਾਡੇ ਇੱਥੇ ਜੋਗਰਾਜ ਹੈ, ਉਹਨਾਂ ਕੋਲ ਗਏ ਅਸੀਂ, ਉਹ ਮੌਕੇ ਤੇ ਆਪਣੇ ਆਏ ਨੇ, ਉਹਨੇ ਕਿਹਾ ਵੀ ਠੀਕ ਆ ਬਈ, ਨੁਕਸਾਨ ਤੁਹਾਡਾ ਜਿਹੜਾ ਹੋਇਆ ਦਾ। ਹਾਂਜੀ, ਇੱਥੇ ਕੋਈ ਨਹੀਂ ਪਹੁੰਚਿਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਮੰਗ ਇਹੋ ਕਰਨਾ ਵੀ ਸਾਡਾ ਆਪਣੇ ਜਿੰਨਾ ਵੀ ਨੁਕਸਾਨ ਹੋਇਆ ਦਾ, ਇਹਦੀ ਭਰਪਾਈ ਕੀਤੀ ਜਾਵੇ। ਔਰ ਅਸੀਂ ਗਰੀਬ ਬੰਦੇ ਹਾਂ, ਠੀਕ ਹੈ, ਬੁਰੇ ਬੁਰੇ ਵਾਲੇ ਆਪਣੇ ਹੁਣ ਕਰਕੇ ਆਪਣੇ ਪਲਸਤਰ ਕਰਾਇਆ ਤੇ ਸਾਡੇ ਕੋਲ ਪੈਸਾ ਤਾਂ ਹੁਣ ਹੈ ਹੀ ਨਹੀਂ। ਤੇ ਜਦੋਂ ਦਾ ਤੇ ਹੜ੍ਹ ਫਿਰਿਆ, ਉਦੋਂ ਦਾ ਬਿਲਕੁਲ ਆਪਣੇ ਕੋਈ ਵੀ ਕਾਰੋਬਾਰ ਨਹੀਂ ਹੈਗਾ। ਹਾਂ, ਰਾਸ਼ਨ ਪੁੱਜਿਆ ਸਾਡੇ ਕੋਲ ਜੀ। ਹਾਂ, ਰਾਸ਼ਨ ਸਾਨੂੰ ਮਿਲਿਆ, ਕਟਾਰੂ ਚੱਕ ਵੱਲੋਂ ਮਿਲਿਆ। ਫਿਰ ਜਿਹੜੀ ਆਪਣੇ ਉਹਨਾਂ ਕੀ ਨਾਮ ਪਠਾਨਕੋਟ, ਹਾਂ, ਟੀਨਾ ਚੌਧਰੀ, ਉਹ ਵੀ ਸਾਨੂੰ ਦੇ ਕੇ ਗਏ ਸੀ। ਹੋਰ ਵੀ ਆਪਣੇ ਜਿਹੜੇ ਆਪਣੇ ਲੋਕਲ ਸਮਾਜ ਦੇ ਵਿੱਚ ਆਏ ਸੀ, ਉਹਨਾਂ ਨੂੰ ਸਾਨੂੰ ਦਿੱਤਾ। ਹਾਂਜੀ।
ਮੇਰਾ ਨਾਂ ਕੁੰਤੀ ਦੇਵੀ, ਕੋਹਲੀਆਂ ਚਾੜਕ ਦੇ ਰਹਿਣ ਵਾਲੇ ਹਾਂ।
ਕੋਲੀਆਂ ਝਾਟਕ ਦੇ ਰਹਿਣ ਵਾਲਾ ਹੀ। ਤੇ ਹੜ੍ਹ ਆਇਆ ਤੇ ਉਹਦੇ ਕਾਰਨ ਹੀ ਸਾਡਾ ਨਾ ਸਾਰਾ ਮਕਾਨ ਬਹਿ ਗਿਆ। 3 ਕੁ ਮਹੀਨੇ ਹੋਇਆ ਇਹ ਤਿਆਰੀ ਕੀਤੇ ਦੇ। ਬਣਾਇਆ ਤੇ ਅਜੇ ਹੁਣ ਹੀ ਪਿਛਲੇ ਸਾਲ ਬਣਾਇਆ ਸੀ, ਅਜੇ ਸਾਲ ਹੀ ਹੋ ਗਿਆ ਬਣਾਏ ਦੇ ਅਜੇ।
ਤਿਆਰੀ ਬਾਅਦ ਚ ਕੀਤੀ ਹੈ?
ਹਾਂ, ਤਿਆਰੀ ਬਾਅਦ ਚ ਕੀਤੀ, ਹੁਣ 3 ਮਹੀਨੇ ਹੋਏ ਆ ਤਿਆਰੀ ਕੀਤੇ ਦੇ।
ਕਿੱਥੇ ਕਿੱਥੇ ਦਰੇਰਾਂ ਆਈਆਂ ਘਰ ਦੇ ਵਿੱਚ ਜਿਹੜੀਆਂ?
ਉਹ ਪੌੜੀ ਤੇ ਅੰਦਰ ਵੀ ਆ ਗਏ ਸਾਰੇ ਹੀ। ਬਾਥਰੂਮ, ਫਲੱਸ਼ ਦੇਖੋ, ਸਭ ਕੁਛ ਬਹਿ ਗਿਆ ਦਾ। ਅੰਦਰੋਂ ਵੀ ਫਰਸ਼ ਸਾਰੇ ਬਹਿ ਗਏ ਦੇ ਆ।
ਇਹ ਪੌੜੀ ਥੱਲੇ
ਕੰਧਾਂ ਵੀ ਸਾਰੀਆਂ ਪਾੜ ਗਈਆਂ।
ਪੌੜੀ ਥੱਲੇ ਬੱਲੀ ਵੀ ਲਾਈ ਦੀ ਹੈ?
ਹਾਂਜੀ।
ਕੀ ਪੌੜੀ ਬਹਿ ਗਈ ਸੀ ਸਾਰੀ?
ਹਾਂ, ਪੌੜੀ ਸਾਰੀ ਬਹਿ ਗਈ ਦੀ ਹੈ, ਲਮਕ ਗਈ ਦੀ ਹੈ ਨਾ ਥੱਲੇ।
ਤੇ ਅੰਦਰ ਫਰਸ਼?
ਫਰਸ਼ ਵੀ ਬਹਿ ਗਏ ਦੇ ਆ ਸਾਰੇ ਹੀ।
ਕਿਆ ਕੋਈ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਇੱਥੇ ਕੋਈ?
ਨਹੀਂ, ਕੋਈ ਨੀ ਮੌਕਾ ਦੇਖਣ ਆਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੋ ਮੰਗ ਕਰਨੇ ਆ ਵੀ ਚਲੋ ਥੋੜੀ ਬਹੁਤੀ ਮਦਦ ਕੀਤੀ ਜਾਏ, ਅਸੀਂ ਕਰ ਲਈਏ ਥੋੜਾ ਬਹੁਤਾ ਹੱਲ ਦਾ ਜਿਹੜਾ ਕਿਰੇ ਕੱਢੀਏ ਘਰ ਦਾ ਮਕਾਨ।
ਕਿਹਾ ਜਾਂਦਾ ਨਾ ਮਕਾਨ ਜ਼ਿੰਦਗੀ 'ਚ ਬੰਦੇ ਕੋਲ ਇੱਕ ਵਾਰੀ
ਹਾਂ, ਇੱਕ ਵਾਰੀ ਬਣਦਾ ਆ, ਬੜੀ ਮੁਸ਼ਕਲ ਬਣਾਇਆ ਅਸੀਂ ਇਹ, ਬੜੀ ਮਿਹਨਤ ਕੀਤੀ ਆ ਅਸੀਂ।
ਕਾਰੋਬਾਰ ਕੀ ਹੈ ਆਪਣਾ ਕੰਮ ਕਾਰ?
ਮਜ਼ਦੂਰੀ ਆ।
ਕਿੰਨੇ ਬੱਚੇ ਆ?
ਬੱਚੇ ਤਿੰਨ ਆ।
ਪੜ੍ਹਦੇ ਕੀ ਕਰਦੇ?
ਨਹੀਂ, ਪੜ੍ਹਦੇ ਨਹੀਂ, ਗੁੱਡੀ ਵਿਆਹੀ ਦੀ ਆ। ਇਹ ਛੋਟਾ ਮੁੰਡਾ ਤੇ ਉਹ ਵੱਡਾ ਇੱਕ ਬਾਹਰ ਗਿਆ ਦਾ, ਫਰਨੀਚਰ ਦਾ ਕੰਮ ਕਰ ਸਿੱਖਣ ਜਾ ਗਿਆ ਦਾ।